ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਵਿੱਚ ਟੋ ਵੈਨ ਦੇ ਸੰਬੰਧ ਵਿੱਚ ਅੱਜ ਹਾਊਸ ਦੀ ਮੀਟਿੰਗ ਕੀਤੀ ਗਈ। ਹਾਊਸ ਦੀ ਮੀਟਿੰਗ ਦੇ ਵਿੱਚ ਐਮਸੀਆਂ ਦੇ ਦੱਸਣ ਦੇ ਮੁਤਾਬਿਕ ਜੋ ਫੈਸਲਾ ਲਿਆ ਗਿਆ ਹੈ, ਉਹ ਇਹ ਹੈ ਕਿ ਜੋ ਵੀ ਗੱਡੀਆਂ ਦੇ ਵਿੱਚ ਟੋ ਕੀਤੀਆਂ ਜਾਣਗੀਆਂ, ਉਹ ਨਗਰ ਨਿਗਮ ਨੇ ਆਪਦੇ ਹੱਥ ਵਿੱਚ ਲੈ ਲਿਆ ਤੇ ਉਹ ਨਗਰ ਨਿਗਮ ਦੇ ਹੀ ਬੰਦੇ ਗੱਡੀਆਂ ਨੂੰ ਟੋ ਕਰਨਗੇ। ਸਰ, ਜਿਹੜਾ ਅੱਜ ਇੱਥੇ ਤਾਂ ਹਾਊਸ ਦੀ ਮੀਟਿੰਗ ਸੀਗੀ, ਹਾਊਸ ਦੀ ਮੀਟਿੰਗ ਦੇ ਵਿੱਚ ਕੀ ਬਣਿਆ ਸਰ?
ਅਜੇ ਜਿਹੜਾ ਇਹਨਾਂ ਨੇ ਫੈਸਲਾ ਲਿਆ, ਸਾਨੂੰ ਇਹਨਾਂ ਨੂੰ ਐਮਸੀਆਂ ਨੂੰ ਵੀ ਨਹੀਂ ਪਤਾ ਕੀ ਹੈ ਤੇ ਸਾਨੂੰ ਵੀ ਕੋਈ ਸਮਝ ਨਹੀਂ ਲੱਗੀ ਵੀ ਕੀ ਹੋਏਗਾ।
ਨਹੀਂ, ਅੱਜ
ਜਦੋਂ ਸਾਡੇ ਹੱਥ 'ਚ ਕੋਈ ਲਿਖਤੀ ਆਊਗਾ, ਫਿਰ ਅਸੀਂ ਬੋਲ ਸਕਾਂਗੇ।
ਦਾ ਜਿਹੜਾ ਹੈਗਾ ਨਗਰ ਨਿਗਮ ਵੱਲੋਂ ਆਪਦੇ ਹੱਥ 'ਚ ਲੈ ਲਿਆ ਜੀ।
ਟੋ ਟੋ ਵੈਨ ਦਾ ਮੁੱਦਾ ਉਹਨਾਂ ਨੇ ਆਪਣੇ ਹੱਥ 'ਚ ਲੈ ਲਿਆ। ਪਹਿਲਾਂ ਵੀ ਜਿਹੜਾ ਉਹਨਾਂ 'ਚ ਪੁਲਿਸ ਕਰਮਚਾਰੀ ਬੈਠਦਾ ਸੀਗਾ, ਉਹ ਕਮੇਟੀ ਦਾ ਬੈਠਦਾ ਸੀਗਾ, ਜਿਹੜਾ ਕਿ ਕੋਈ ਡਿਸੀਜਨ ਲੈਣ ਦੇ ਕਾਬਿਲ ਨਹੀਂ ਸੀਗਾ। ਸਾਡੀ ਐਸਐਸਪੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹ ਕਹਿੰਦੇ ਸੀ ਟੋ ਵੈਨ ਦਾ ਜਿਹੜਾ ਬੰਦਾ ਸੀ ਉਹ ਵਿਦਡਰਾ ਕਰਕੇ ਅਸੀਂ ਆਪਣਾ ਜਿਹੜਾ ਟ੍ਰੈਫਿਕ ਪੁਲਿਸ ਦਾ ਬੰਦਾ ਬਿਠਾਵਾਂਗੇ।
ਹਾਂਜੀ ਬਲਜਿੰਦਰ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਤਾਂ ਹੀ ਇੰਨੀ ਲੇਟ ਮੀਟਿੰਗ ਚੱਲੀ। ਦੂਜੀ ਜੋ ਹਾਊਸ ਦੀ ਜਿਹੜੇ ਕੁਝ ਹੋਰ ਆਪਣੇ ਕੰਮਾਂ ਕਾਰਾਂ ਦੇ ਏਜੰਡੇ ਸੀ ਸੀ ਉਹ ਅਸੀਂ ਜਿਹੜੇ ਮੇਨ ਮੇਨ ਸੀਗੇ ਉਹ ਅਸੀਂ ਪਾਸ ਕਰ ਲਏ, ਜਿਹੜੇ ਮ- ਕੰਮਾਂ ਦੇ ਉਹ ਅਸੀਂ ਅਗਲੇ ਹਫਤੇ ਤੇ ਰੱਖ ਲਏ, ਕਿਉਂਕਿ ਸਾਡਾ ਸਭ ਤੋਂ ਵੱਡਾ ਜਿਹੜਾ ਸੀਗਾ ਮੁੱਦਾ ਸੀ ਉਹ ਪਾਰਕਿੰਗ ਸੀ। ਪਾਰਕਿੰਗ ਸੀ। ਅਸੀਂ ਖੁਦ ਵਪਾਰੀ ਹੈ। ਇੱਕ ਤਾਂ ਇਹ ਹੁੰਦਾ ਨਾ ਵੀ ਬਈ ਅਸੀਂ ਆਪ ਵਪਾਰੀ ਅਸੀਂ ਮੈਂ ਆਪ ਖੁਦ ਬਿਜ਼ਨਸਮੈਨ ਹੈ। ਅਸੀਂ ਵਪਾਰ ਮੰਡਲ ਦੇ ਨਾਲ ਹੈ, ਅਸੀਂ ਇਨਸਾਨੀਅਤ ਨਾਲ, ਸ਼ਹਿਰ ਨਾਲ, ਸ਼ਹਿਰ ਵਾਸੀਆਂ ਦੇ ਕਰਕੇ ਅਸੀਂ ਐਮਸੀ ਬਣੇ ਹੈ। ਸਾਰੇ ਸਾਰੇ ਵਪਾਰੀ ਭਰਾਵਾਂ ਨਾਲ, ਸਾਰਿਆਂ ਨਾਲ ਰਲ ਮਿਲ ਕੇ ਬਣੇ ਹੈ। ਅਸੀਂ ਕੋਈ ਆਏ ਨਹੀਂ ਹੈ ਵੀ ਕਿਸੇ ਅਹ, ਇੱਕ ਅਸੀਂ ਤਾਨਾਸ਼ਾਹ ਹੈ ਜਾਂ ਹੋਰ ਹੈ ਵੀ ਜੇ ਅਸੀਂ ਕਾਰਪੋਰੇਸ਼ਨ 'ਚ ਅਸੀਂ ਐਮਸੀ ਬਣ ਗਏ, ਅਸੀਂ ਪਤਾ ਨਹੀਂ ਕੀ ਹੈ, ਪਰ ਅਸੀਂ ਭਰਾਵਾਂ ਦੇ ਨਾਲ ਹੀ ਹੈ, ਅਸੀਂ ਇਹਨਾਂ ਨਾਲ ਹੀ ਹੈ। ਮੈਂ ਤੁਹਾਨੂੰ ਛੱਬੀ ਨਹੀਂ, ਸਾਰੇ ਸਾਰੇ ਐਮਸੀ ਅੱਜ ਅੱਜ ਇੱਕ ਇੱਕ ਐਮਸੀ ਵੀ ਕੋਈ ਨਹੀਂ ਸੀ ਜਿਹੜਾ ਨਾਲ ਨਹੀਂ ਸੀਗਾ।
ਸਾਰੇ ਐਮਸੀ ਕੀ?
ਇਸ ਗੱਲ 'ਚ ਕੋਈ ਗੁਨਾਹ ਨਹੀਂ। ਇੱਕ ਇੱਕ ਐਮਸੀ ਦਾ ਘੰਟਾ ਦੋ ਘੰਟੇ ਹੋ ਗਏ ਇਹੀ ਚੱਲੀ ਗਈ ਹੈ। ਕੱਲੇ ਕੱਲੇ ਐਮਸੀ ਨੇ ਵਪਾਰ ਮੰਡਲ ਦੇ ਵਪਾਰੀ ਭਰਾਵਾਂ ਦੇ ਇਹਦੇ ਹੱਕ 'ਚ ਆਵਾਜ਼ ਉਠਾਈ ਹੈ ਕੱਲੇ ਕੱਲੇ ਨੇ। ਕੁਝ ਮੁੱਦੇ ਲੀਗਲੀ ਵੀ ਹੁੰਦੇ ਆ, ਠੀਕ ਹੈ, ਉਹ ਆਪਣਾ ਲੀਗਲੀ ਰਾਏ ਵੀ ਹੁੰਦੀ ਹੈ ਵੀ ਆਪਾਂ ਲੀਗਲੀ ਵੀ ਆਪਾਂ ਸਹੀ ਹੋ ਜਾਈਏ। ਜਿਹੜਾ ਪਹਿਲਾ ਮੁੱਦਾ ਉਸ ਸੀ, ਆਪ- ਅਸੀਂ ਵੀ ਸਾਈਨ ਕਰੇ ਸੀ, ਅ ਸਾਰੇ ਪ੍ਰਧਾਨ ਜੀ ਹਰੇ ਆਏ ਸੀ ਅੱਜ ਤੋਂ ਜਿੱਦਣ ਆਪਣਾ ਧਰਨਾ ਲੱਗਿਆ ਸੀ ਉਸ ਤੋਂ ਇੱਕ ਦਿਨ ਪਹਿਲਾਂ, ਵੀ ਟੋ ਵੈਨ ਆਪਣਾ ਪਾਰਕਿੰਗ ਦਾ ਠੇਕਾ ਰੱਦ ਕੀਤਾ ਜਾਵੇ। ਪਰ ਪਾ- ਅ, ਪਿਛਲੇ ਦੋ ਤਿੰਨ ਦਿਨ ਪਹਿਲਾਂ ਇਹਨਾਂ ਨੇ ਸਾਨੂੰ ਸੱਦਿਆ ਸੀ, ਗਏ, ਪਰ ਇਹਨਾਂ ਨੇ ਉਹ ਮੁੱਦਾ ਆਪਦਾ ਵਾਪਸ ਲੈ ਲਿਆ ਸੀ। ਜਿਹੜਾ ਟੋ ਵੈਨ ਦਾ ਵੱਡਾ ਮੁੱਦਾ ਸੀਗਾ, ਮੇਨ ਵੱਡਾ ਉਹੀ ਸੀ, ਉਹੀ ਸਾਨੂੰ ਸੀ ਵੀ ਠੇਕੇਦਾਰ ਆਪਦੇ ਚਲਾਵੇ ਆਪਦੀ ਪਾਰਕਿੰਗ, ਗੱਡੀਆਂ ਆਉਂਦੀਆਂ, ਪਰਚੀਆਂ ਕੱਟੇ, ਜਿਵੇਂ ਮਰਜ਼ੀ ਕਰੇ।
ਸਰ, ਕੋਈ ਕੰਡੀਸ਼ਨ ਰੱਖੀ ਗਈ ਹੈ?
ਟੋ ਹਾਂਜੀ।
ਰਿਟਨ ਕੋਈ ਰਿਟਨ ਜਦੋਂ ਆਏਗਾ, ਕੰਡੀਸ਼ਨ ਹੈ?
ਮੈਂ ਉਹੀ ਦੱਸ- ਮੈਂ ਉਹੀ ਦੱਸਦਾ ਜੀ। ਉਹਦੇ ਵਿੱਚ ਅਸੀਂ ਜਿਹੜਾ ਟੋ ਵੈਨ ਹੈ, ਟੋ ਵੈਨ ਜਿਹੜੀ ਵੀ ਇਹ ਚਲਾਉਣੀ ਹੈ, ਉਹ ਕਾਰਪੋਰੇਸ਼ਨ ਖੁਦ ਚਲਾਊਗੀ, ਕਾਰਪੋਰੇਸ਼ਨ ਦੇ ਮੁਲਾਜ਼ਮ ਹੋਣਗੇ।
ਸਾਰੇ ਸਰ?
ਹਾਂ, ਸਾਰੇ ਸਾਰੇ ਟੋਟਲ ਸੀ।
ਸਾਰੇ ਜਿਹੜੇ ਉਹਨੂੰ ਕੋਈ ਪਰਚੀ ਕੱਟੂ, ਉਹ ਵੀ ਕਾਰਪੋਰੇਸ਼ਨ ਦਾ ਮੁਲਾਜ਼ਮ, ਜਿਹੜਾ ਉਹਦੇ 'ਚ ਵਿੱਚ ਬੈਠੂ, ਉਹ ਵੀ ਕਾਰਪੋਰੇਸ਼ਨ ਦਾ ਮੁਲਾਜ਼ਮ, ਜਿਹੜਾ ਵੀ ਉਹ ਉਹ ਸਾਰਾ ਕਾਰਪੋਰੇਸ਼ਨ ਚਲਾਊ।
ਕੋਈ ਰੂਟ ਰੂਟ ਐਡ ਕੀਤੇ ਨਵੇਂ ਉਹਦੇ ਵਿੱਚ?
ਰ- ਰੂਟ ਮੈਂ ਤੁਹਾਨੂੰ ਦੱਸਦਾ, ਜਿਹੜੇ ਰੂਟ ਰਹਿ ਗਏ ਉਹਦੇ ਵਿੱਚ ਅਸੀਂ ਸੱਤ ਅੱਠ ਐਮਸੀ, ਸੱਤ ਹੈ ਪਤਾ ਨਹੀਂ ਅੱਠ ਹੈ, ਉਹ ਲਿਸਟ ਅਸੀਂ ਉੱਥੇ ਬਣਾ ਲਏ ਸੀਗੇ। ਉਹਦੇ 'ਚ ਮੈਂ ਵੀ ਹਾਂ, ਜਿਹੜਾ ਅਸੀਂ ਉਹ ਕਮੇਟੀ ਬਣੀ ਹੈ, ਉਹ ਕਮੇਟੀ ਦੇ ਵਿੱਚ ਮੈਂ ਵੀ ਹੈ।
ਠੀਕ ਹੈ ਜੀ। ਹਾਂਜੀ।
ਅਸੀਂ ਇੱਕ ਕਾਰਪੋਰੇਸ਼ਨ ਵੱਲੋਂ ਕਮੇਟੀ ਬਣਾ ਦੀ ਹੈ। ਉਹ ਕਾਰਪੋਰੇਸ਼ਨ ਕਮੇਟੀ ਹੈ ਜਿਹੜੀ, ਉਹ ਕੱਲ੍ਹ ਨੂੰ ਜਾਂ ਪਰਸੋਂ ਤੋਂ ਆਪਾਂ ਮੀਟਿੰਗ ਰੱਖ ਲਾਂਗੇ, ਵਪਾਰੀ ਭਰਾਵਾਂ ਨੂੰ ਮਿਲ ਕੇ ਜਿਹੜੇ ਜਿਹੜੇ ਪੰਜ ਜਾਂ ਸੱਤ ਬੰਦੇ ਹੋਣਗੇ, ਇਹਨਾਂ ਨਾਲ ਬੈਠ ਕੇ ਆਪਾਂ ਉਹ ਜਿਹੜੀਆਂ ਤੁਸੀਂ ਰੂਟ ਬਣਾਉਣੇ ਆ, ਜਿਹੜਾ ਕੁਝ ਬਣਾਉਣਾ, ਉਹਨਾਂ ਨਾਲ ਬੈਠ ਕੇ ਕਰ ਲਾਂਗੇ।
ਬਲਜਿੰਦਰ ਜੀ, ਇਹ ਠੇਕਾ ਕਿੰਨੀ ਦੇਰ ਦਾ ਸੀ ਦਿੱਤਾ ਹੋਇਆ?
ਹਾਂ, ਇਹ ਹੈ ਤਾਂ ਪਹਿਲਾਂ ਸੱਤ ਸਾਲ ਦਾ ਸੀ।
ਸੱਤ ਸਾਲ ਦਾ।
ਹਾਂ,
ਤੇ ਉਹ ਅਹ, ਜਿਹੜੀ ਤੁਸੀਂ ਹੁਣ ਗੱਲ ਕੀਤੀ ਆ ਟੋ ਵੈਨ ਦਾ, ਸਿਰਫ ਕਿੰਨੇ ਦਿਨ ਲਈ ਹੈ ਜੀ ਜਿਹੜਾ ਤੁਹਾਡੇ ਹੱਥ 'ਚ?
ਨਹੀਂ ਨਹੀਂ, ਕਿਹੜੇ?
ਜਿਹੜਾ ਟੋ ਵੈਨ ਦਾ ਨਗਰ ਨਿਗਮ ਚਲਾਊਗਾ, ਕਹਿੰਦੇ ਉਹ ਆਪਣੇ ਹੱਥ 'ਚ ਲੈਤਾ, ਕਿੰਨੀ ਦੇਰ ਲਈ ਕਿੰਨੀ ਦੇਰ ਲਈ?
ਹਾਂ, ਆਪਣੇ ਹੱਥ 'ਚ ਨਹੀਂ, ਪਰ ਹੁਣ ਜਦੋਂ ਇਹ ਸਾਰਾ ਹੋਈ ਗਿਆ, ਪੱਕਾ ਹੀ ਹੈ, ਪਰਮਾਨੈਂਟ ਹੀ ਹੈ,
ਪਰਮਾਨੈਂਟ ਸੱਤ ਲਈ।
ਇਹ ਕਦੋਂ ਤੋਂ ਲਾਗੂ ਹੋਊਗਾ ਜੀ?
ਲਾਗੂ ਹੈ। ਬਸ ਦੋ ਚਾਰ ਦਿਨਾਂ ਤੁਸੀਂ ਆਪਾਂ ਕਮੇਟੀ ਮੀਟਿੰਗ ਕਰ ਲੈਂਦੇ ਆ। ਦੇਖੋ, ਪਹਿਲਾਂ ਤਾਂ ਇਹ ਲਾਗੂ ਹੈਗੀ ਆ, ਆਪਾਂ ਤੀਹ ਤਰੀਕ ਤੱਕ ਤਾਂ ਉਹਨੇ ਡੀ ਸਾਹਿਬ ਨੇ ਬੰਦ ਕਰਿਆ ਹੋਇਆ ਟੋ ਹੈ ਨਾ। ਜੇ ਆਪਾਂ ਨੂੰ ਲੋੜ ਹੋਈ, ਆਪਾਂ ਕਮੇਟੀ, ਅਸੀਂ ਕਮੇਟੀ ਨੇ ਬਿਠਾਉਣਾ ਵੀ ਇਹਨੂੰ ਆਪਾਂ ਜੇ ਆਪਾਂ ਲਾਗੂ ਕਰਨ 'ਚ ਮੰਨ ਲਓ ਪੰਜ ਦਿਨ ਜਾਂ ਸੱਤ ਦਿਨ ਲੇਟ ਹੋਵਾਂਗੇ, ਤਾਂ ਉਹਨੂੰ ਆਪਾਂ ਟੋ ਵੈਨ ਨੂੰ ਅੱਗੇ ਪਾ ਦਾਂਗੇ ਉਵੇਂ, ਤੇ ਆਪਾਂ ਬੈਠ ਕੇ ਉਹਨੂੰ ਇੰਨੇ ਦਿਨ ਤਾਂ ਲਾਉਂਦੇ ਨਹੀਂ ਆਪਾਂ ਆਪਾਂ ਪੰਜ ਹਾਂ।
ਸਾਹਿਬ, ਲੋਕਾਂ ਨੂੰ ਮੈਸੇਜ ਦਿੱਤਾ ਜਾਊਗਾ, ਜਿਵੇਂ ਮੰਨ ਲਓ ਟੋ ਵੈਨ ਜਾਂਦੀ ਹੈ ਤੇ ਕਈ ਵਾਰ ਇਸ ਤਰ੍ਹਾਂ ਹੁੰਦਾ ਦੋ ਮਿੰਟ ਸਕਿੰਟ ਤੇ ਗੱਡੀ ਚੱਕੀ ਜਾਂਦੀ ਸੀ ਪਿਛਲੀ।
ਬਿਲਕੁਲ ਬਿਲਕੁਲ, ਉਵੇਂ ਉਹ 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 ਆਪਾਂ ਪਤਾ ਕੀ ਹੈ ਜੀ, ਉਹੀ ਹੈ ਨਾ, ਉਹ ਆਪਾਂ ਸਾਰੇ ਇਹਨਾਂ ਨਾਲ ਭਰਾਵਾਂ ਬੈਠ ਕੇ ਕਰਾਂਗੇ। ਇਹ ਵੀ ਸਾਡੇ ਵੱਡੇ ਸਨਮਾਨਯੋਗ ਹੈ, ਵੱਡੇ ਆ, ਸਤਿਕਾਰਯੋਗ ਹੈ, ਜਿਵੇਂ ਕਹਿਣਗੇ। ਸਾਡੇ ਕੋਲ ਕੋਈ ਫਰਕ ਹੈ? ਹਾਂ, ਸਾਡੇ ਕੋਈ ਫਰਕ ਨਹੀਂ। ਇਹਦਾ ਸਿਰਫ ਇਹ ਸੀ, ਜਦੋਂ ਬਣਾਈ ਸੀ, ਬਣਾਈ ਤਾਂ ਇੱਕ ਚੰਗੇ ਨੂੰ ਸੀ, ਉਹਨੂੰ ਐਂ ਸਮਝੋ ਵੀ ਬਣਾਉਣ 'ਚ ਕੁਛ ਕੋਈ ਕਮੀਆਂ ਰਹਿ ਗਈਆਂ, ਠੀਕ ਹੈ, ਉਹ ਕਮੀਆਂ ਪਹਿਲਾਂ ਵੀ ਦੂਰ ਕਰੀਆਂ ਸੀ, ਜਾਂ ਹੁਣ ਰਹਿ ਗਈਆਂ ਆਪਾਂ ਹੋਰ ਦੂਰ ਕਰਦਾ।
ਤੇਈ ਅਗਸਤ ਨੂੰ ਇਹੀ ਗੱਲ ਕਹੀ ਗਈ ਸੀ।
ਹਾਂ ਹਾਂ, ਉਹ ਜਿਵੇਂ ਕਹਿਣਗੇ, ਗੱਲ ਇਹ ਹੈ ਨਾ ਜੀ, ਕਮੇਟੀ ਦਾ ਮਤਲਬ ਕਿਵੇਂ ਹੈ, ਜਿਵੇਂ ਇਹ ਕਹਿਣਗੇ, ਜਿਵੇਂ ਸਹਿਮਤ ਹੋਣਗੇ, ਉਹ ਆਪਾਂ ਆਪਸ ਲਾਗੂ।
ਸਰ, ਕਮੇਟੀ ਵਿੱਚ ਕੌਣ ਕੌਣ ਐਮਸੀ ਹੈ ਤੁਹਾਡੇ?
ਕਮੇਟੀ ਦੇ ਵਿੱਚ ਰਤਨ ਰਾਹੀ, ਮਮਤਾ ਸੈਣੀ, ਮੈਂ ਖੁਦ ਹਾਂ, ਹੋਰ ਕੌਣ ਹੈ ਜੀ?
ਹੂੰ ਹੂੰ ਹਾਂਜੀ। ਅੱਛਾ ਜੀ।
ਜੱਸਾ ਜੀ ਹੈ ਤੇ ਬਲਰਾਜ ਜੀ ਹੈ।
ਅੱਛਾ, ਠੀਕ ਹੈ। ਹਾਂ ਸਰ, ਇਹ ਮੇਨ ਮਕਸਦ ਕੀ ਹੈ ਇਹਦਾ ਕਮੇਟੀ ਦਾ ਤੇ ਕਿੰਨੇ ਦੇਰ ਤੱਕ ਕਮੇਟੀ ਰਹੂਗੀ ਜੀ?
ਹਾਂ, ਤੇ ਬਲਰਾਜ ਪੱਕ ਜਦੋਂ ਹੋਈ ਲਾਗੂ ਹੀ ਹੋ ਗਿਆ ਜੀ, ਗੱਲ ਖਤਮ, ਜਿੰਨਾ ਚਿਰ ਹਾਊਸ ਰਹੂਗਾ।
ਲਾਗੂ, ਪੂਰੇ ਲਾਗੂ ਕਰਕੇ। ਅੱਛਾ ਅੱਛਾ।
ਹਾਂ
ਬਲਜਿੰਦਰ ਜੀ, ਰਿਟਰਨ ਕਦੋਂ ਤੱਕ ਆ ਜਾਊਗਾ?
ਜਿਹੜੇ ਉਹਦੇ ਵਿੱਚ ਮੁਲਾਜ਼ਮ ਵੀ ਹੋਣਗੇ, ਉਹ ਵੀ ਇੱਥੋਂ ਕਾਰਪੋਰੇਸ਼ਨ ਤੋਂ ਤਨਖਾਹ ਲੈਣਗੇ, ਉਹਨਾਂ ਦੇ ਤਨਖਾਹ ਨਹੀਂ ਲੈਂਦੇ।
ਹਾਂ, ਕਾਰਪੋਰੇਸ਼ਨ ਦੇ ਹੋਣਗੇ, ਉਹਨਾਂ ਦੇ ਕਾਰਪੋਰੇਸ਼ਨ ਨੂੰ ਤਨਖਾਹ ਦਊ ਕਾਰਪੋਰੇਸ਼ਨ।
ਅਸੀਂ ਕਿਹਾ ਸਰ, ਉਹ ਫੈਸਲਾ ਕਰ ਲਾਂਗੇ, ਗੱਲ ਤਾਂ ਸੁਣ ਲਓ ਪਹਿਲਾਂ ਵੀ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਹੈ ਨਾ ਜਿਹੜੇ, ਉਹਨਾਂ ਦੇ ਉਹ ਤਨਖਾਹ ਕਾਰਪੋਰੇਸ਼ਨ ਚੋਂ ਜਾਊਗੀ।
ਜਦੋਂ ਮੈਨੂੰ ਇੱਕ ਗੱਲ ਸੁਣੋ, ਉਹ ਨਹੀਂ ਨਹੀਂ ਜੀ, ਨਹੀਂ, ਨੋ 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 ਨੋ, ਨਹੀਂ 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 ਨਹੀਂ, ਇਸ ਗੱਲ
ਔਰ ਅਸੀਂ ਨਾਲ ਇਹ ਵੀ ਰੱਖਿਆ ਹੈਗਾ, ਜਿੱਥੇ ਕੋਈ ਅਹ, ਪੀਲੀ ਲਾਈਨ ਛੋਟੀ ਹੈ, ਉਹਨੂੰ ਵੀ ਉਹਨੂੰ ਵੀ ਅਸੀਂ ਐਡਜਸਟ ਕਰਾਵਾਂਗੇ।
ਕੁਛ ਨਹੀਂ ਯਾਰ, ਇਹ ਆ ਜਾਂਦੇ ਆ।
ਜਿਵੇਂ ਫੁੱਟਪਾਥ ਤੇ ਚੜ੍ਹ ਜਾਂਦੀ ਨਾ ਗੱਡੀ, ਥੋੜ੍ਹਾ ਰੌਲਾ ਰਹਿੰਦਾ ਸੀਗਾ, ਅਸੀਂ ਉਹਨਾਂ ਨੂੰ ਇਹ ਗੱਲ ਵੀ ਕਹੀ ਹੈ। ਪਰ ਜਿਹੜੀ ਹੁਣ ਆਪਣੀ ਮੀਟਿੰਗ ਹੋ ਗਈ, ਵਪਾਰੀਆਂ ਨੂੰ ਵਿੱਚ ਬਿਠਾ ਕੇ ਉਹ ਜਿਹੜੇ ਛੋਟੇ ਮੋਟੇ ਮਸਲੇ ਸਾਨੂੰ ਹੋਰ ਵੀ ਦੱਸਣਗੇ, ਉਹਨਾਂ ਨੂੰ ਆਪਾਂ ਹੱਲ ਕਰਾਵਾਂਗੇ। ਕਿਉਂਕਿ ਜਿਹੜੇ ਅੱਠ ਜਾਂ ਨੌ ਅੱਠ ਜਾਂ ਨੌ ਮੈਂਬਰ ਬਣੇ ਆ।
ਹਾਂਜੀ।
ਅੱਠ ਨੌ ਮੈਂਬਰ ਕਮੇਟੀ ਦੇ ਬਣਾਏ ਆ ਅਸੀਂ। ਅਸੀਂ ਬੜਾ ਚਿਰ ਮੱਥਾ ਮਾਰ ਕੇ, ਕਿਉਂਕਿ ਜੇ ਉਹਦੀ ਰੇਟ ਘਟਾਉਣ ਦੀ ਵੀ ਗੱਲ ਕਰੀ ਸੀ, ਫਿਰ ਉਹ ਫਾਈਨੈਂਸ਼ੀਅਲੀ ਕੰਮ ਆ ਜਾਂਦਾ, ਫਿਰ ਕੋਰਟ 'ਚ ਉਹ ਸਾਰਾ ਸਿਸਟਮ ਸਟੇ ਵਾਲਾ ਜੋ ਸਿਸਟਮ ਹੋ ਜਾਂਦਾ। ਅਸੀਂ ਕਹਿੰਦੇ ਸੀ ਵੀ ਚੱਲ ਆਪਣਾ ਕੰਮ ਵੀ ਚੱਲੇ, ਕਿਉਂਕਿ ਪਾਰਕਿੰਗ ਬਿਨਾਂ ਵੀ ਸਰਦਾ ਨਹੀਂ ਆਪਾਂ ਨੂੰ। ਇੱਕ ਉਹ ਅਸੀਂ ਬੰਦ ਕਰਤੀ ਜਿਹੜੀ ਉਹ ਕੀ ਕਹਿੰਦੇ ਉਹ ਟਾਇਰ ਰੋਕਦੇ ਜਿਹੜਾ ਟਾਇਰ ਲੋਕ, ਟਾਇਰ ਲੋਕ ਜਿਹੜਾ ਉਹ ਨਹੀਂ ਲੱਗੂਗਾ, ਕਿਉਂਕਿ ਜੇ ਟਾਇਰ ਲੋਕ ਲੱਗ ਗਿਆ, ਉਹਨਾਂ ਨੇ ਪੈਸੇ ਤਾਂ ਲੈ ਲਏ, ਪਰ ਉਹ ਜਗ੍ਹਾ ਤਾਂ ਰੋਕ ਹੀ ਲਈ ਨਾ ਆਪਣੀ।
ਹਾਂ, ਟਾਇਰ ਲੋਕ। ਅੱਛਾ, ਉਹ ਨਹੀਂ ਲੱਗੂ। ਠੇਕਾ ਤਾਂ ਰਾਮ ਸਿੰਘ ਕੋਲ ਹੀ ਰਹਿ ਗਿਆ ਹੁਣ। ਠੀਕ
ਠੇਕਾ ਰਾਮ ਸਿੰਘ ਕੋਲੇ, ਕਿਉਂਕਿ ਅਸੀਂ ਕਾਨੂੰਨਨ ਤੌਰ ਤੇ ਰੱਦ ਨਹੀਂ ਕਰ ਸਕਦੇ ਸੀ।
ਠੀਕ ਹੈ।
ਤਾਂ ਉਹ ਅਸੀਂ ਜਿਹੜਾ ਵਿਚਲਾ ਹੱਲ ਅਸੀਂ ਇਹ ਕੱਢਿਆ ਕਿ ਵਪਾਰੀਆਂ ਦੇ ਨਾਲ ਦੋ ਤਿੰਨ ਬੰਦੇ ਵਪਾਰੀਆਂ ਦੇ ਵੀ ਲਵਾਂਗੇ ਅਸੀਂ ਵਿੱਚ ਇਸ ਕਮੇਟੀ ਦੇ ਵਿੱਚ। ਜੋ ਵੀ ਕੋਈ ਰੌਲਾ ਪਊਗਾ ਉਹਨੂੰ ਬਹਿ ਕੇ ਅਸੀਂ ਹੱਲ ਕਰਿਆ ਕਰਾਂਗੇ। ਛੇ ਚਾਰ ਦੇ ਬੋਰਡ ਲੱਗਣਗੇ, ਇੱਕ ਇੱਕ ਫਲੈਕਸ ਇੱਥੇ ਜਿਹੜੀ ਫਾਇਰ ਬ੍ਰਿਗੇਡ ਹੈ ਇਹ ਚੱਲਦੀ ਰਹੂਗੀ ਵੀ ਇੱਥੇ ਅੰਦਰ ਜਾਣਾ ਤਾਂ ਇਹ ਜਿਹੜਾ ਹੈਗਾ ਟੋ ਵੈਨ ਦੇ ਅੰਡਰ ਹੈ ਏਰੀਆ ਪਾਰਕ, ਇੱਥੇ ਤੁਸੀਂ ਕਰਨੀ ਤਾਂ ਆਪਦੇ ਧਿਆਨ ਨਾਲ ਕਰਨੀ ਹੈ।
ਹਾਂਜੀ। ਟੋ ਵੈਨ ਹੁੰਦੀ ਆ ਤਾਂ ਉਹਦੇ ਕਿੰਨੇ ਪੈਸੇ ਚਾਰਜ ਹੋਇਆ ਕਰਨਗੇ, ਉਹਦਾ ਜੁਰਮਾਨਾ?
ਉਹ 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 ਜਿਹੜਾ ਅੱਠ ਸੌ ਰੁਪਏ ਅੱਠ ਸੌ ਹੀ ਆ ਜਿਹੜਾ ਮੌਕੇ ਤੇ ਜੋ ਪਹਿਲਾਂ ਵਾਲੇ ਰੂਲ ਸੀਗੇ, ਕਿਉਂਕਿ ਅਸੀਂ ਉਹਨਾਂ ਨੂੰ ਕਿਹਾ ਸੀ ਘੱਟ ਕਰ ਲਈਏ, ਪਰ ਉਹ ਕਹਿੰਦੇ ਸਾਰਾ ਫਾਈਨਾਂਸ਼ੀਅਲ ਦਾ ਕੰਮ ਮਤਲਬ ਵਿੱਚ ਆਉਂਦਾ ਵੀ ਫਿਰ ਉਹ ਸਾਰਾ ਲੋਸ ਤੇ ਹੋਰ ਉਹ ਲੰਬਾ ਲੰਬਾ ਕੰਮ ਹੁੰਦਾ ਸੀਗਾ। ਅਸੀਂ ਕਹਿੰਦਾ ਚਲੋ ਇੱਕ ਵਾਰੀ ਫੈਸਿਆ
ਹੁਣ ਆਪਾਂ ਕੁੱਲ ਮਿਲਾ ਕੇ ਜੈਸੇ ਜੇ ਇਹ ਕਹੀਏ ਵੀ ਟੋ ਵੈਨ ਦਾ ਜਿਹੜਾ ਸਾਰਾ ਸਿਸਟਮ ਆ, ਉਹ ਨਗਰ ਨਿਗਮ ਦੇ ਹੱਥ 'ਚ ਹੋਊਗਾ?
ਹੂੰ ਉਹ ਬਿਲਕੁਲ ਜੀ ਟੋਟਲੀ ਜਿਹੜੇ ਉਹਦੇ ਵਿੱਚ ਮੁਲਾਜ਼ਮ ਵੀ ਉਹਨਾਂ ਦੇ ਬੈਠਣਗੇ, ਉਹਦੀ ਤਨਖਾਹ ਵੀ ਕਾਰਪੋਰੇਸ਼ਨ ਦਊਗੀ।
ਠੀਕ ਹੈ।
ਉਹ ਪੈਸੇ ਚੋਂ ਜਿਹੜੇ ਇਕੱਠੇ ਹੋਣਗੇ ਨਾ ਜੀ, ਉਹਦੇ ਵਿੱਚੋਂ ਹੀ ਪੈਸੇ ਚੋਂ, ਕਿਉਂਕਿ ਜੇ ਉਹ ਤੋਂ ਉਹਨਾਂ ਤੋਂ ਪੈਸੇ ਲੈਂਦੇ ਆ ਫਿਰ ਉਹਨਾਂ ਦੀ ਝੇਪ ਮੰਨਦੇ ਆ ਉਹ। ਤਾਂ ਜਿਹੜਾ ਕਾਰਪੋਰੇਸ਼ਨ ਦਾ ਮੁਲਾਜ਼ਮ ਹੋਊਗਾ ਉਹ ਜਵਾਬਦੇਹ ਹੋਊਗਾ ਹਰ ਗੱਲ ਦਾ। ਉਦੋਂ ਬਾਅਦ ਜੇ ਕੋਈ ਰੌਲਾ ਪੈਂਦਾ ਫਿਰ ਉਹ ਕਮੇਟੀ 'ਚ ਵਿਚਾਰਿਆ ਜਾਊ, ਉਹਦੇ ਵਿੱਚ ਵਪਾਰੀ ਵੀ ਦੋ ਤਿੰਨ ਮੈਂਬਰ ਤੁਹਾਡੇ ਹੋਣਗੇ, ਉਹ ਬਹਿ ਕੇ ਜਿਵੇਂ ਸੌਟ।
ਕਿੰਨੇ ਮੈਂਬਰੀ ਕਮੇਟੀ ਬਣੀ ਹੈ?
ਇਹ ਅੱਠ ਤੋਂ ਦਸ ਮੈਂਬਰ ਹੈ।
ਮੈਂਬਰ ਆ ਜਿਹੜੇ।
ਹਾਂ, ਉਹ ਸਾਨੂੰ ਹੀ ਉਹਨਾਂ ਨੇ ਕਿਹਾ ਵੀ ਵਪਾਰੀ ਜਿਹੜਾ ਨਾਮ ਦੇਣ, ਦੋ ਜਾਂ ਤਿੰਨ ਤੁਸੀਂ ਲੈ ਲਿਓ।
ਜੱਸਾ ਜੀ, ਜਿਸ ਜਿਸ ਤਰ੍ਹਾਂ ਠੇਕੇਦਾਰ ਦੁਬਾਰਾ ਤੋਂ ਧੱਕੇਸ਼ਾਹੀ ਕਰਦਾ ਤਾਂ ਉਹਦੇ ਖਿਲਾਫ ਆਪਾਂ ਕੀ ਕਾਰਵਾਈ ਕਰਾਂਗੇ?
ਸਰ ਧੱਕੇਸ਼ਾਹੀ ਉਹ ਕਰਦਾ ਹੀ ਨਹੀਂ ਜਦੋਂ ਕੰਮ ਹੀ ਮੁੱਕ ਗਿਆ ਜੀ।
ਨਹੀਂ, ਜਿਸ ਤਰ੍ਹਾਂ ਵੀ ਠੇਕਾ ਤਾਂ ਹੁਣ ਉਹ ਉਹਦੇ ਕੋਲ ਠੇਕੇ ਦਾ ਉਸ ਕੋਲ ਹੀ ਹੈ, ਰਾਮ ਸਿੰਘ ਕੋਲ ਹੀ ਹੈ।
ਸਰ ਦੇਖੋ, ਪਹਿਲਾਂ ਉਹ ਆਪ ਚਲਾਉਂਦੇ ਸੀਗੇ, ਉਹਨਾਂ ਵਿੱਚ ਉਹ ਆਪਦੀ ਮਰਜ਼ੀ ਕਰਦੇ ਸੀ।
ਜੀ ਜੀ।
ਦੇਖੋ ਹੁਣ ਕਾਰਪੋਰੇਸ਼ਨ ਦੇ ਅੰਡਰ ਹੋ ਗਈ ਤੇ ਇਹ ਗੱਲ ਦਾ ਬੜਾ ਫਰਕ ਪੈ ਗਿਆ।
ਜੀ। ਕੀ ਜਿਹੜੀਆਂ ਗੱਡੀਆਂ ਖੜਨਗੀਆਂ ਇੱਥੇ ਆ ਕੇ, ਕੀ ਉਹਨਾਂ ਨੂੰ ਪਹਿਲੇ ਹੋਟਲ ਦੇ ਕੇ ਜਾਂ ਕੋਈ ਪਹਿਲੇ ਵਾਰਨਿੰਗ ਦੇ ਕੇ?
ਉਹ ਹੂਟਰ ਮਾਰਨਗੇ, ਕੈਮਰੇ ਲੱਗਣਗੇ ਸਰ, ਸਾਰਾ ਕੁਝ ਉਹ ਬਿਸੀ ਵਿੱਚ ਕਰਾਇਆ ਵੀ ਕੈਮਰੇ ਵੀ ਲਾਣੇ ਆ, ਉਹ ਕਾਰਪੋਰੇਸ਼ਨ ਦੇ ਖਰਚੇ ਤੇ ਲਵਾ ਦਾਂਗੇ।
ਕਹਿੰਦੇ ਟਰਮ ਕੰਡੀਸ਼ਨਾਂ ਜਿਹੜੀਆਂ ਠੇਕੇਦਾਰ ਦੀਆਂ ਬਿਲਕੁਲ ਜਾਇਜ਼ ਤੇ ਸਹੀ ਤਰੀਕੇ ਨਾਲ ਚੱਲ ਰਿਹਾ ਸੀ।
ਨਹੀਂ ਜੋ
ਕਹਿੰਦਾ ਮੈਂ ਸਾਰੀਆਂ ਕੰਡੀਸ਼ਨਾਂ ਜਿਹੜੀਆਂ ਫੋਲੋ ਕਰ ਰਿਹਾ।
ਨਹੀਂ ਦੇਖੋ ਜੀ, ਜੋ ਜਿਹੜਾ ਆਪਾਂ ਕਹਿੰਦੇ ਸੀਗੇ ਵੀ ਝਗੜਾ ਕਰਨਾ, ਪਹਿਲਾਂ ਤਾਂ ਇਹੀ ਨਹੀਂ ਵਧੀਆ ਸੀਗਾ ਹਨਾ, ਵੀ ਝਗੜਾ ਨਹੀਂ ਕਰਨਾ।
ਇਹ ਰਾਮ ਸਿੰਘ। ਹਾਂ, ਅੱਛਾ।
ਕੋਈ ਬੰਦਾ ਆ ਗਿਆ ਉਹਨੂੰ ਕਿਹਾ ਚੱਲ ਯਾਰ ਤੂੰ ਕਮੇਟੀ ਕੋਲੇ ਆ ਜਾ ਸਾਡੇ ਕੋਲੇ, ਠੀਕ ਹੈ, ਜਿਵੇਂ ਉਹਦੇ ਕੋਲ ਵੀਡੀਓ ਵੀਡੀਓ ਦਿਖਾ ਦੇਣਗੇ ਆਪਾਂ ਨੂੰ। ਅਗਰ ਬੰਦਾ ਕਾਰ ਵਾਲਾ ਗਲਤ ਹੋਇਆ ਪਰਚੀ ਕੱਟ ਦੇਣਗੇ, ਨਾ ਗਲਤ ਹੋਇਆ ਛੱਡ ਦਾਂਗੇ।
ਹਾਂਜੀ ਵੀਰ ਜੀ, ਜਿਸ ਤਰ੍ਹਾਂ ਅੱਜ ਹਾਊਸ ਦੀ ਮੀਟਿੰਗ ਸੀ, ਪਾਰਕਿੰਗ ਨੂੰ ਲੈ ਕੇ ਕੀ ਕੀ ਫੈਸਲੇ ਲਏ ਗਏ ਤੇ ਕੀ ਫੈਸਲਾ ਹੋਇਆ ਗਿਆ?
ਦੇਖੋ ਜੀ, ਕੁਝ ਕਲੀਅਰ ਨਹੀਂ ਹੋ ਪਾਇਆ। ਐਂ ਕਹਿ ਰਹੇ ਹੈਗੇ ਵੀ ਸ਼ਾਇਦ ਇਹ ਜਿਹੜੀ ਨਗਰ ਨਿਗਮ ਚਲਾਊਗੀ ਟੋ ਵੈਨਾਂ, ਇਹ ਠੇਕੇਦਾਰ ਤੋਂ ਲੈ ਲਿੱਤੀਆਂ ਜਾਣਗੀਆਂ, ਪਰ ਹਲੇ ਉਹਨਾਂ ਨੂੰ ਵੀ ਕਲੀਅਰ ਨਹੀਂ ਹੈਗਾ ਪੂਰਾ ਵੀ ਕਿਸ ਟਰਮ ਐਂਡ ਕੰਡੀਸ਼ਨ ਦੇ ਹਿਸਾਬ ਨਾਲ ਚਲਾਣਗੇ, ਕੀ ਕੁਝ ਕਰਨਾ ਹੈਗਾ। ਇੱਕ ਦੋ ਚੀਜ਼ਾਂ ਉਹ ਦੱਸ ਰਹੇ ਵੀ ਅਸੀਂ ਕੈਮਰੇ ਲਗਾਵਾਂਗੇ, ਅਨਾਉਂਸਮੈਂਟ ਕਰਾਂਗੇ, ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੈਗੇ ਆ, ਲੇਕਿਨ ਉਹਦੇ ਵਿੱਚ ਹੰਡਰਡ ਪਰਸੈਂਟ ਕਲੀਅਰ ਨਹੀਂ ਸੀਗਾ ਅੱਜ ਕੁਝ ਵੀ, ਨਾ ਕੁਝ ਲਿਖਤੀ ਆਇਆ ਹੈਗਾ। ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਬੜੀ ਸੋਚਣ ਵਾਲੀ ਸੀ ਵੀ ਹਾਊਸ ਦੇ ਵਿੱਚ ਇਹ ਮੁੱਦਾ ਜਿਹੜਾ ਹੈਗਾ ਤਿੰਨ ਵਜੇ ਤੋਂ ਲੈ ਕੇ ਸਾਢੇ ਪੰਜ ਵਜੇ ਤੱਕ ਚੱਲਦਾ ਰਿਹਾ ਹੈਗਾ, ਢਾਈ ਘੰਟੇ ਲਗਾਤਾਰ। ਲੇਕਿਨ ਲੱਗਦਾ ਨਹੀਂ ਵੀ ਕਿਸੇ ਨੇ ਇਹ ਗੱਲ ਚੱਕੀ ਹੋਵੇ ਵੀ ਇਹਨੇ ਸਿੰਗਲ ਵੀ ਬੋਰਡ ਨਹੀਂ ਲਗਾਇਆ। ਸਵਾ ਸਾਲ ਹੋ ਗਿਆ ਇਸ ਨੂੰ, ਜਿੱਥੇ ਕਿ ਇਹਦੇ ਬੋਰਡ ਲੱਗਣੇ ਤੇ ਠੇਕੇ ਦੇ ਵਿੱਚ ਹੀ ਲਿਖਿਆ ਸੀਗਾ ਵੀ ਬਹੁਤ ਜ਼ਰੂਰੀ ਸੀਗੇ। ਉਸ ਦੇ ਬਾਵਜੂਦ ਇਸਨੇ ਕਰੋੜਾਂ ਰੁਪਏ ਲੋਕਾਂ ਤੋਂ ਇਕੱਠਾ ਕਰ ਲਿਆ। ਕੀ ਉਹ ਲੋਕਾਂ ਤੋਂ ਰਿਫੰਡ ਕਰਾਉਣਾ ਨਹੀਂ ਬਣਦਾ ਸੀ? ਕੀ ਇਸ ਨੂੰ ਲੀਗਲ ਨੋਟਿਸ ਭੇਜਣਾ ਨਹੀਂ ਬਣਦਾ ਸੀਗਾ? ਅੱਜ ਕਿਸੇ ਵੀ ਹਾਊਸ ਦੇ ਵਿੱਚ ਲੱਗਦਾ ਨਹੀਂ ਕਿਸੇ ਨੇ ਇਹਦਾ ਮੁੱਦਾ ਚੱਕਿਆ ਹੋਊਗਾ ਵੀ ਇਸ ਨੂੰ ਪਹਿਲਾਂ, ਸਭ ਤੋਂ ਪਹਿਲਾਂ ਇਹਨੂੰ ਨੋਟਿਸ ਭੇਜਿਆ ਜਾਵੇ ਇਸ ਚੀਜ਼ ਦਾ। ਜੇ ਤੁਸੀਂ ਪਹਿਲਾਂ ਸਵਾ ਸਾਲ ਦਾ ਨੋਟਿਸ ਨਹੀਂ ਭੇਜਿਆ, ਪਹਿਲੀ ਗੱਲ ਤਾਂ ਇਹ ਹੁੰਦਾ ਜੀ, ਠੇਕਾ ਜਿਹੜਾ ਠੇਕੇਦਾਰ ਨੇ ਸ਼ੁਰੂ ਕਰਨਾ, ਉਹਦੀ ਟਰਮ ਐਂਡ ਕੰਡੀਸ਼ਨਾਂ ਠੇਕਾ ਸ਼ੁਰੂ ਕਰਨ ਤੋਂ ਪਹਿਲਾਂ ਪੂਰੀਆਂ ਕਰਨੀਆਂ ਪੈਂਦੀਆਂ। ਫਿਰ ਇਹਨਾਂ ਨੇ ਆਪਦੇ ਬੰਦਿਆਂ ਦੀ ਵੈਰੀਫਿਕੇਸ਼ਨ ਨਹੀਂ ਕਰਾਈ। ਇਹ ਮੁੱਦੇ ਹੁਣ ਮੀਡੀਆ ਦੇ ਵਿੱਚ ਵੀ ਆ ਗਏ, ਲੋਕਾਂ ਨੇ ਵੀ ਇਸ਼ੂ ਕ੍ਰੀਏਟ ਕੀਤਾ, ਅਸੀਂ ਕੰਪਲੇਂਟ ਦੇ ਵਿੱਚ ਵੀ ਇਹ ਚੀਜ਼ਾਂ ਪਾਤੀਆਂ। ਉਸ ਦੇ ਬਾਵਜੂਦ ਵੀ ਹਾਊਸ ਦੇ ਵਿੱਚ ਇਹਦੇ ਉੱਤੇ ਕੋਈ ਚਰਚਾ ਨਹੀਂ ਹੋਈ, ਉਸ ਨੂੰ ਕੋਈ ਨੋਟਿਸ ਕੱਟਣ ਦੇ ਵਾਸਤੇ ਨਹੀਂ ਉੱਥੇ ਕੋਈ ਮਤਾ ਪਿਆ। ਤੇ ਮਤਲਬ ਇਹਦਾ ਤਾਂ ਸਿੱਧਾ ਠੇਕਾ ਰੱਦ ਹੁੰਦਾ ਜੀ, ਜਦੋਂ ਇਹਨੇ ਟਰਮ ਐਂਡ ਕੰਡੀਸ਼ਨਾਂ ਨਹੀਂ ਪੂਰੀਆਂ ਕੀਤੀਆਂ। ਇਹ ਇੱਕ ਜ਼ਰੂਰ ਕਹਿ ਰਹੇ ਵੀ ਠੇਕੇਦਾਰ ਤੋਂ ਇਹ ਲੈ ਕੇ ਅਸੀਂ ਚਲਾ ਲਾਂਗੇ, ਲੇਕਿਨ ਕਿਸ ਨਿਯਮਾਂ ਦੇ, ਕਿਸ ਸ਼ਰਤਾਂ ਦੇ ਅਧੀਨ ਚਲਾਣਗੇ, ਕਮੇਟੀ ਦੇ ਵਿੱਚ ਕਿਹੜੇ ਬੰਦਿਆਂ ਨੂੰ ਲੈਣਾ, ਕਿਵੇਂ ਕਰਨਾ, ਉਹ ਹਲੇ ਇਹਨਾਂ ਨੂੰ ਵੀ ਨਹੀਂ ਮਤਲਬ ਪੂਰਾ ਕਲੀਅਰ ਹੈਗਾ।
ਸੋਨੂੰ, ਜਿਸ ਤਰ੍ਹਾਂ ਆਪਾਂ ਦੇਖਿਆ ਜਾਵੇ, ਠੇਕਾ ਰੱਦ ਕਰਨ ਲਈ ਆਪਾਂ ਮੰਗ ਕੀਤੀ ਗਈ ਸੀ ਤੇ ਲੇਕਿਨ ਠੇਕਾ ਦਾ ਹਜੇ ਵੀ ਰੱਦ ਨਹੀਂ ਕੀਤਾ ਗਿਆ।
ਜੀ,
ਠੇਕਾ ਦਾ ਠੇਕੇਦਾਰ ਕੋਲੇ ਉਸੇ ਕੋਲ ਹੀ ਹੈਗਾ।
ਦੇਖੋ ਜੀ, ਅਸੀਂ ਪਾਰਕਿੰਗ ਦਾ ਮੁੱਦਾ ਕਦੀ ਵੀ ਨਹੀਂ ਬਣਾਇਆ। ਅਸੀਂ ਕਦੀ ਵੀ ਨਹੀਂ ਕਿਹਾ ਪਾਰਕਿੰਗ ਦੀ ਪਰਚੀ ਜ਼ਿਆਦਾ ਹੈ, ਇਹਨੂੰ ਘੱਟ ਕਰੋ, ਇਹਨੂੰ ਵੱਧ ਕਰੋ। ਅਸੀਂ ਕਹਿੰਦੇ ਸੀ ਜਿਹੜਾ ਟੋ ਵੈਨਾਂ ਦਾ ਧੱਕਾ ਹੈਗਾ ਇਹਦਾ, ਇਹ ਜਿਹੜਾ ਟੋ ਵੈਨਾਂ ਵਾਲਾ ਠੇਕਾ ਉਹ ਰੱਦ ਕਰੋ। ਇਹ ਜਿਹੜਾ ਧੱਕੇਸ਼ਾਹੀਆਂ ਚੱਲ ਰਹੀਆਂ, ਲੋਕਾਂ ਨੂੰ ਇਹ ਜਲੀਲ ਕਰਦੇ ਆ, ਗੁੰਡਾਗਰਦੀ ਕਰਦੇ ਆ, ਉਹ ਬੰਦ ਕਰੋ। ਲੇਕਿਨ ਉਸ ਦੇ ਬਾਅਦ ਦੇ ਵਾਸਤੇ ਵੀ ਅੱਜ ਕੁਛ ਹਾਲੇ ਤੱਕ ਕਲੀਅਰ ਨਹੀਂ ਹੋ ਪਾਇਆ। ਇਹ ਕਹਿੰਦੇ ਇੱਕ ਦੋ ਦਿਨਾਂ ਦੇ ਵਿੱਚ ਤੁਹਾਡੇ ਕੋਲ ਲਿਖਤੀ ਆ ਜਾਊਗਾ ਸਾਰਾ।
ਸੋਨੂੰ ਜੀ, ਜਿਸ ਤਰ੍ਹਾਂ ਪਰਚੀਆਂ ਦਾ ਐਜ਼ it is ਕੱਟਿਆ ਜਾਣਗੀਆਂ, ਜਿਵੇਂ ਪਹਿਲੀਆਂ ਕੱਟੀ ਜਾਂਦੀਆਂ ਸੀਗੀਆਂ ਉਹਦੇ ਉੱਤੇ ਤੁਸੀਂ
ਦੇਖੋ ਜੀ, ਇਹ ਤਾਂ ਹੁਣ ਦੋ ਦਿਨਾਂ ਬਾਅਦ ਪਤਾ ਲੱਗੂ। ਇਹ ਕਹਿੰਦੇ ਹੁਣ ਠੇਕੇਦਾਰ ਪਰਚੀ ਨਹੀਂ ਕੱਟ ਸਕਦਾ, ਸਾਡਾ ਆਪਦਾ ਸਰਕਾਰੀ ਬੰਦਾ ਲੱਗੂਗਾ ਤੇ ਉਹੀ ਚਲਾਊਗਾ।
ਜੀ।
ਵੈਨ ਚਲਾਉਣ ਵਾਲਾ ਵੀ ਬੰਦਾ ਇਹ ਕਹਿ ਰਿਹਾ ਸਾਡਾ ਹੋਊਗਾ, ਕੈਮਰੇ ਲੱਗੇ ਹੋਣਗੇ, ਅਨਾਉਂਸਮੈਂਟ ਕਰਾਂਗੇ, ਲੇਕਿਨ ਉਹਦੇ 'ਚ ਹਾਲੇ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ। ਇਹ ਕਹਿੰਦੇ ਬੋਰਡ ਅਸੀਂ ਹੁਣ ਲਗਾਉਣੇ ਸ਼ੁਰੂ ਕਰ ਦਾਂਗੇ। ਵੀ ਹੁਣ ਤਾਂ ਤੁਸੀਂ ਸ਼ੁਰੂ ਕਰ ਦੋਗੇ, ਜਿਹੜੇ ਠੇਕੇਦਾਰ ਨੇ ਨਹੀਂ ਲਗਾਏ, ਬਿਨਾਂ ਬੋਰਡ ਕੀਤੇ ਲਗਾਏ, ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜਾ ਉਹਨੇ ਕਰੋੜਾਂ ਰੁਪਏ ਇਕੱਠਾ ਕੀਤਾ ਹੈਗਾ, ਉਹ ਉਹਦੀ ਭਰਪਾਈ ਕੌਣ ਕਰਾਊਗਾ? ਉਹਦਾ ਉਸ ਨੂੰ ਨੋਟਿਸ ਕਿਉਂ ਨਹੀਂ ਭੇਜਿਆ ਗਿਆ? ਵੱਡੀ ਗੱਲ ਤਾਂ ਇਹ ਹੈ ਨਾ, ਅੱਜ ਉਹਦੀ ਚਰਚਾ ਵੀ ਨਹੀਂ ਕੀਤੀ ਇਹਨਾਂ ਦੇ ਵਿੱਚੋਂ ਕਿਸੇ ਨੇ ਵੀ।
ਸੋਨੂੰ ਜੀ, ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ ਹੁਣ ਇਹਦੇ ਤੇ?
ਅਗਲੀ ਰਣਨੀਤੀ ਅਸੀਂ ਬਣਾਵਾਂਗੇ ਜੀ, ਜੋ ਸਾਡੇ ਕੋਲ ਲਿਖਤੀ ਤੌਰ ਤੇ ਆ ਗਿਆ ਸਪਸ਼ਟ ਹੋ ਜਾਊਗਾ, ਕਿਉਂਕਿ ਅੱਜ ਸਾਨੂੰ ਕੋਈ ਵੀ ਸਪਸ਼ਟ ਨਹੀਂ ਕਰਕੇ ਗਿਆ।
ਜੀ।